ਲੜਕੀ ਦੀ Calgary ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਗੋਰੇ ਦੇ ਵੱਲੋਂ ਉਸ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ।
ਉਹ ਕੁੜੀ ਪੂਰੀਆਂ ਚੀਕਾਂ ਮਾਰ ਰਹੀ ਸੀ, ਪਰ ਉਹਦੀ ਕਿਸੇ ਨੇ ਆਣ ਕੇ ਮਦਦ ਨਹੀਂ ਕੀਤੀ। ਇਹ ਨਹੀਂ ਕਿ ਕਮਾ ਕੇ ਆਪਾਂ ਗੋਰਿਆਂ ਨੂੰ ਦੇਈ ਗਏ, ਫਿਰ ਕੀ ਫਾਇਦਾ? ਇੱਥੇ ਨਾ ਪੰਜਾਬੀਆਂ ਨੂੰ ਇੱਕ ਸ਼ਰਮ ਮਾਰ ਜਾਂਦੀ, ਹਰ ਕੋਈ ਆਣ ਕੇ ਮੁੱਦਾ ਸਰਕਾਰ ਤੇ ਆ ਜਾਂਦਾ ਆ।
ਬਿਲਕੁਲ। ਅੱਜ ਇੱਕ ਖਾਸ ਵਿਚਾਰ ਚਰਚਾ ਕਰਾਂਗੇ। ਗੱਲ ਕਰੀਏ ਤਾਂ ਬੀਤੇ ਦਿਨੀ ਇੱਕ ਲੜਕੀ ਦੀ Calgary ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਗੋਰੇ ਦੇ ਵੱਲੋਂ ਉਸ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ। ਕਿ ਪੰਜਾਬ ਦੇ ਵਿੱਚ ਅਕਸਰ ਹੀ ਕਿਹਾ ਜਾਂਦਾ ਹੈ ਕਿ ਲੜਕੀਆਂ ਸੇਫ ਨਹੀਂ ਹੈ, ਜਿਹਦੇ ਕਰਕੇ ਲੜਕੀਆਂ ਵਿਦੇਸ਼ਾਂ ਨੂੰ ਭੱਜਦੀਆਂ ਨੇ। ਕਿ ਪੰਜਾਬ ਦੀ ਗੱਲ ਕਰੀਏ ਤਾਂ ਵਿਦੇਸ਼ਾਂ ਦੀ ਗੱਲ ਕਰੀਏ ਤੇ ਕੀ ਹੁਣ ਵਿਦੇਸ਼ਾਂ ਵਿੱਚ ਵੀ ਲੜਕੀਆਂ ਦੇ ਨਾਲ ਜਿਹੜੀ ਬਦਸਲੂਕੀ ਹੋ ਰਹੀ ਹੈ, ਇਸ ਬਾਰੇ ਹੀ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਕੋਮਲਪ੍ਰੀਤ ਕੌਰ ਮੈਮ ਮੌਜੂਦ ਨੇ। ਮੈਮ, ਕਿਵੇਂ ਦੇਖਦੇ ਹੋ, ਰੀਲ ਵਾਇਰਲ ਹੋਈ ਹੈ ਜਿਹੜੀ, ਉਸ ਦੇ ਵਿੱਚ ਲੜਕੀ ਦੇ ਨਾਲ ਗੋਰੇ ਦੇ ਵੱਲੋਂ ਬਦਸਲੂਕੀ ਕੀਤੀ ਜਾ ਰਹੀ ਹੈ ਔਰ ਇੱਕ ਖਾਸ ਲੜਕੀ ਦੇ ਵੱਲੋਂ ਇਸ ਦੇ ਵਿੱਚ ਬਿਆਨ ਦਿੱਤਾ ਗਿਆ ਹੈ ਕਿ ਉੱਥੇ ਇੰਨੇ ਸਾਰੇ ਪੰਜਾਬੀ ਵੀ ਮੌਜੂਦ ਸੀ, ਲੇਕਿਨ ਕਿਸੇ ਦੇ ਵੱਲੋਂ ਵੀ ਉਸ ਦੀ ਕੋਈ ਵੀ ਮਦਦ ਨਹੀਂ ਕੀਤੀ ਗਈ।
ਹਾਂਜੀ, ਜੇ ਆਪਾਂ ਗੱਲ ਕਰੀਏ ਨਾ, ਪੰਜਾਬੀ ਪੰਜਾਬੀ ਦਾ ਸਹਾਰਾ ਹੁੰਦਾ ਆ, ਹਨਾ, ਜਿਸ ਤਰ੍ਹਾਂ ਕਿ ਉਹ ਲੇਡੀ ਨੇ ਕਿਹਾ ਆ ਕਿ ਮਤਲਬ ਕਿ ਮੇਰੀ ਕਿਸੇ ਨੇ ਹ- ਮਦਦ ਨਹੀਂ ਕੀਤੀ ਹੈਗੀ, ਤੇ ਉਹਨਾਂ ਦਾ ਉਹਦੇ ਮਨ 'ਚ ਇਹ ਸੀ ਕਿ ਪੰਜਾਬਣ ਆ, ਹਨਾ, ਮੈਂ ਪੰਜਾਬ ਤੋਂ, ਤੇ ਮੇਰਾ ਵੀ ਕੋਈ ਪੰਜਾਬੀ ਦੋਸਤ ਕੋਈ ਹੋਵੇ ਤੇ ਮੇਰੀ ਕੋਈ ਮਦਦ ਕਰੇ।
ਹੂੰ ਬਿਲਕੁਲ। ਹੂੰ
ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਲੋਕੀ ਜਿਹੜੇ ਬਾਹਰ ਜਾਈ ਜਾਂਦੇ ਕਿ ਸਾਡਾ ਪੰਜਾਬ ਨਹੀਂ ਸੇਫ ਹੈਗਾ, ਹਰ ਮਤਲਬ ਕਿ ਆਪਾਂ ਵਿਦੇਸ਼ 'ਚ ਜ਼ਿਆਦਾ ਸੇਫ ਆ।
ਹੂੰ
ਹੁਣ ਕੱਲ੍ਹ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਕੀ ਪਤਾ ਉਹਦੇ ਕਰਕੇ ਲੋਕੀ ਹੋਰ ਠਾਮਰ ਜਾਣ ਕਿ ਨਹੀਂ, ਇੱਥੇ ਬੱਚੇ ਨਹੀਂ ਸੇਫ ਹੈਗੇ ਤੇ ਸਾਡੇ ਉੱਥੇ ਵੀ ਨਹੀਂ ਹੈਗੇ, ਕਿਉਂਕਿ ਉੱਥੇ ਤੇ ਇੱਕ ਹਿਸਾਬ ਦੇ ਆਪਾਂ ਮਾਂ ਪਿਓ ਤੋਂ ਦੂਰ ਆ।
ਹੂੰ ਜੀ।
ਕਿ ਜੇ ਆਪਾਂ ਗੱਲ ਕਰੀਏ ਇੱਥੇ ਸਾਨੂੰ ਕੋਈ ਕੁਝ ਕਵੇ ਤਾਂ ਆਪਾਂ ਆਪਣੇ ਉਸੇ ਵੇਲੇ ਘਰ ਫੋਨ ਲਾਉਂਦੇ ਕਿ ਸਾਨੂੰ ਆਹ ਚੀਜ਼ ਹੋਈ ਆ, ਹਨਾ, ਆਪਾਂ ਮਦਦ ਅਹ ਮੁਸੀਬਤ 'ਚ ਫਸੇ ਆ, ਤੇ ਸਾਡੇ ਘਰ ਦੇ ਸਾਡਾ ਸਾਥ ਦਿੰਦੇ ਆਣ ਕੇ।
ਹੂੰ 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 ਬਿਲਕੁਲ।
ਤੇ ਉੱਥੇ ਸੱਤ ਸਮੁੰਦਰ ਤੇ ਕੋਈ ਆ ਨਹੀਂ ਸਕਦਾ ਹੈਗਾ।
ਬਿਲਕੁਲ ਬਿਲਕੁਲ। ਲੜਕੀ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬੇਸ਼ੱਕ ਗੋਰਿਆਂ ਤੋਂ ਤੁਹਾਨੂੰ ਕੋਈ ਉਮੀਦ ਨਹੀਂ ਸੀ ਕਿ ਲਾਗੇ ਜਿਹੜੇ ਖੜੇ ਸੀ, ਲੇਕਿਨ ਉਸਨੇ ਆਪ ਦੇਖਿਆ ਕਿ ਪੰਜਾਬੀ ਵੀ ਬਹੁਤ ਸਾਰੇ ਲਾਗੇ ਸੀ, ਲੇਕਿਨ ਕਿਸੇ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ। ਔਰ ਅਕਸਰ ਇਹ ਡਾਇਲੋਗ ਅਸੀਂ ਫਿਲਮਾਂ ਦੇ ਵਿੱਚ ਵਾਇਰਲ ਹੁੰਦਾ ਦੇਖਿਆ ਕਿ ਬਗਾਨੇ ਮੁਲਕ 'ਚ ਪੰਜਾਬੀ ਹੀ ਪੰਜਾਬੀ ਉਹਦੇ ਕੰਮ ਆਉਂਦਾ ਹੈ, ਤੇ ਕੀ ਪੰਜਾਬੀ ਜਿਹੜੇ ਨੇ ਬਾਹਰ ਜਾ ਕੇ ਬਦਲ ਜਾਂਦੇ ਨੇ ਔਰ ਕਿਸੇ ਨੂੰ ਵੀ ਇਹ ਸਹਾਨੁਭੂਤੀ ਨਹੀਂ ਆਈ ਉਸ ਲੜਕੀ ਤੇ?
ਲੋਕਾਂ ਦੇ ਨਾ ਹਾਂਜੀ, ਲੋਕਾਂ ਦੇ ਮਨ 'ਚ ਡਰ ਹੁੰਦਾ ਹੈ ਕਿ ਜੇ ਉਸ ਕੁੜੀ ਨੂੰ ਕੁਛ ਕਰਦੇ, ਕੀ ਪਤਾ ਸਾਡੇ ਤੇ ਕੋਈ ਫਾਇਰਿੰਗ ਨਾ ਕਰਦੇ, ਕਿਉਂਕਿ ਆਏ ਦਿਨ ਖਬਰ ਆਉਂਦੀ ਰਹਿੰਦੀ ਆ ਕੈਨੇਡਾ ਤੋਂ ਕਿ ਹਾਂ ਇਸ ਮਤਲਬ ਕਿ ਕਤਲ ਹੋ ਗਿਆ, ਕੀ ਪਤਾ ਉਹਦੇ ਕੋਲ ਕੀ ਸੀ ਹੈਗਾ ਸੀ, ਰਿਵਾਲਵਰ ਵਗੈਰਾ ਕੁਛ ਨਾ ਹੋਵੇ, ਹੋਵੇਗਾ ਉਹਦੇ ਕੋਲ, ਕੀ ਪਤਾ ਫਾਇਰਿੰਗ ਨਾ ਕਰ ਦਿੰਦਾ, ਤਾਂ ਤਾਂ ਕਰਕੇ ਲੋਕੀ ਤਾਂ ਵੀ ਡਰਦੇ ਨਹੀਂ ਅੱਗੇ ਆਉਂਦੇ ਹੈਗੇ।
ਬਿਲਕੁਲ। ਹੂੰ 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 ਹੂੰ
ਪਰ ਇਹ ਗੱਲ ਗਲਤ ਆ, ਪੰਜਾਬੀ ਆ ਤਾਂ ਤੁਹਾਨੂੰ ਮਦਦ ਕਰਨੀ ਚਾਹੀਦੀ। ਇਹ ਨਹੀਂ ਕਹਿ ਸਕਦੇ ਹੈਗੇ ਕਿ ਪੰਜਾਬ ਦੇ ਲੋਕ ਹੀ ਉੱਥੇ ਜਿਹੜੇ ਖੜੇ ਸੀ, ਜਿਹੜੇ ਗੋਰੇ ਵੀ ਸੀ, ਤੇ ਇਨਸਾਨੀਅਤ ਹਰ ਕਿਸੇ ਦੇ ਵਿੱਚ ਹੁੰਦੀ ਆ।
ਹੂੰ
ਇਹ ਜ਼ਰੂਰੀ ਨਹੀਂ ਹੈਗਾ ਕਿ ਪੰਜਾਬੀਆਂ ਦੇ ਵਿੱਚ ਇਨਸਾਨੀਅਤ ਹੋਵੇ, ਗੋਰਿਆਂ ਦੇ ਵਿੱਚ ਵੀ ਹੈਗੀ ਆ, ਬਟ ਕੋਈ ਵੀ ਨਹੀਂ ਅੱਗੇ ਖੜਿਆ ਆਣ ਕੇ ਉਹਦੇ ਲੱਗੇ।
ਬਿਲਕੁਲ ਬਿਲਕੁਲ। ਹੂੰ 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 ਹੂੰ
ਉਹ ਕੁੜੀ ਪੂਰੀਆਂ ਚੀਕਾਂ ਮਾਰ ਰਹੀ ਸੀ, ਪਰ ਉਹਦੀ ਕਿਸੇ ਨੇ ਆਣ ਕੇ ਮਦਦ ਨਹੀਂ ਕੀਤੀ।
ਹੂੰ ਇੱਕ ਹੋਰ ਗੱਲ ਦੇਖ ਲਈਏ ਤਾਂ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਗੱਲ ਕਰੀਏ, ਯੂਥ ਦੇ ਵਿੱਚ ਆਫਟਰ ਪਲੱਸ ਟੂ ਤੋਂ ਬਾਅਦ ਬਾਹਰ ਜਾਣ ਦਾ ਬਹੁਤ ਕਰੇਜ਼ ਹੈ। ਜਦੋਂ ਦੇਖੇ ਪੇਰੈਂਟਸ ਵੀ ਉਹਨਾਂ ਦੇ ਇਸ ਗੱਲ ਨਾਲ ਹੀ ਹੁੰਦੇ ਨੇ ਕਿ ਅਸੀਂ ਤਾਂ ਆਪਣੇ ਬੱਚੇ ਨੂੰ ਫੋਰਨ ਹੀ ਭੇਜਣਾ ਹੈ। ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਬੱਚਿਆਂ ਦਾ ਫਿਊਚਰ ਨਹੀਂ?
ਇਹ ਲੋਕਾਂ ਦਾ ਵਹਿਮ ਆ।
ਹੂੰ
ਜੇ ਆਪਾਂ ਕੰਮ ਕਰੀਏ ਤਾਂ ਆਪਾਂ ਇੱਥੇ ਵੀ ਕਰ ਸਕਦੇ, ਜ਼ਰੂਰੀ ਨਹੀਂ ਹੈਗਾ ਕਿ ਬਾਹਰ ਜਾ ਕੇ ਕੰਮ ਕਰਨਾ। ਜੇ ਆਪਾਂ ਇੱਥੋਂ ਆਪਾਂ ਤੀਹ ਤੀਹ ਪੈਂਤੀ ਪੈਂਤੀ ਲੱਖ ਲਾ ਕੇ ਦੂਜੇ ਮੁਲਕ 'ਚ ਜਾਂਦੇ ਆ, ਉੱਥੇ ਦਿਹਾੜੀਆਂ ਟੱਪਾ ਕਰਦੇ, ਤਾਂ ਆਪਾਂ ਇੱਥੇ ਕਿਉਂ ਨਹੀਂ ਕੰਮ ਕਰਦੇ?
ਹੂੰ
ਇੱਥੇ ਨਾ ਪੰਜਾਬੀਆਂ ਨੂੰ ਇੱਕ ਸ਼ਰਮ ਮਾਰ ਜਾਂਦੀ ਹੈ।
ਬਿਲਕੁਲ।
ਜੇ ਆਪਾਂ ਗੱਲ ਕਰੀਏ ਨਾ, ਇੱਥੇ ਕਿਉਂ ਰੇਹੜੀ ਕੋਈ ਲਾ ਲੇ ਆਪਣੀ, ਤੇ ਉਹ ਵੀ ਕਹਿੰਦੇ ਲੈ ਇਹਨੇ ਤੇ ਆਹ ਕੰਮ ਕੀਤਾ ਆ।
ਹੂੰ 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 ਹੂੰ
ਪਰ ਇਹ ਨਹੀਂ ਨਾ ਵੇਂਹਦੇ, ਮਿਹਨਤ ਕਰਨ ਦੇ ਵਿੱਚ ਕੋਈ ਵੱਡੇ ਛੋਟੀ ਕੋਈ ਗੱਲ ਨਹੀਂ ਹੁੰਦੀ, ਮਿਹਨਤ ਕਰਨੀ ਚਾਹੀਦੀ ਆ।
ਹੂੰ ਹੂੰ
ਪਰ ਉੱਥੇ ਜਾ ਕੇ ਵੀ ਆਪਾਂ ਕੰਮ ਹੀ ਕਰਦੇ।
ਹਾਂ, ਉੱਥੇ ਜਾ ਕੇ ਵੀ ਗੋਰਿਆਂ ਦੀ ਗੁਲਾਮੀ ਕਰਦੇ ਨੇ। ਔਰ ਇੱਥੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਲ- ਆਪਣੇ ਆਪ ਨੂੰ ਸਮਝਦੇ ਨੇ ਕਿ ਅਗਰ ਅਸੀਂ ਛੋਟਾ ਕੰਮ ਕਰਾਂਗੇ ਤੇ ਅਸੀਂ ਪਤਾ ਨਹੀਂ ਕਿੰਨੇ ਕੁ ਨੀਵੇਂ ਦੇਖਾ ਦੇਖੇ ਜਾਵਾਂਗੇ ਲੋਕਾਂ ਦੇ ਵੱਲੋਂ, ਸਮਾਜ ਦੇ ਵੱਲੋਂ। ਪਰ ਵਿਦੇਸ਼ਾਂ 'ਚ ਜਾ ਕੇ ਦੇਖਿਆ ਜਾਵੇ ਤਾਂ ਉਹੀ ਕੰਮ ਕਰਦੇ ਨੇ, ਟਾਇਲਟ ਸਾਫ਼ ਕਰਦੇ ਨੇ, ਬਾਹਰ ਜਾ ਕੇ ਗੋਰਿਆਂ ਦੇ ਭਾਂਡੇ ਮਾਂਜਣੇ ਪੈਂਦੇ ਨੇ।
ਇੱਥੇ ਨਾ ਬੱਚੇ ਜਿਹੜੇ ਰੀਸੋ ਰੀਸ ਜਾਂਦੇ ਆ ਕਿ ਮੰਮੀ ਸਾਡਾ ਗਵਾਂਢੀਆਂ ਦਾ ਬੱਚਾ ਗਿਆ ਆ ਤੇ ਮੈਂ ਵੀ ਜਾਣਾ ਆ।
ਹੂੰ ਹੂੰ ਬਿਲਕੁਲ।
ਬੱਚੇ ਇੰਨਾ ਪੈਸਾ ਮਾਂ ਪਿਓ ਜਿਹੜਾ ਇੰਨਾ ਚੁੱਕ ਕੇ ਲਾ ਕੇ ਜਾਂਦੇ ਆ ਤੇ ਬੜਾ ਔਖਾ ਹੋ ਜਾਂਦਾ, ਪਰ ਆਪ ਤੇ ਚੱਲ ਜਾਂਦੇ।
ਹੂੰ ਹੂੰ ਹੂੰ
ਹੁਣ ਜਿੱਦਾਂ ਕੱਲ ਦੀ ਵੀਡੀਓ ਵਾਇਰਲ ਹੋਈ ਆ, ਉਹ ਕੁੜੀ ਤੇ ਤੇ ਬੀਤੀ ਤੇ ਬੀਤੀ ਸਹੀ, ਪਰ ਉਹਦੇ ਮਾਂ ਪਿਓ ਤੇ ਡਬਲ ਬੀਤੀ ਆ।
ਹੂੰ ਹੂੰ ਹੂੰ
ਉਹਨਾਂ ਦੇ ਮਨ 'ਚ ਡਰ ਹੋਏਗਾ ਕਿ ਤੂੰ ਛੇਤੀ ਵਾਪਸ ਆ ਜਾ, ਪਰ ਉਹ ਵਾਪਸ ਵੀ ਬੰਦਾ ਏਡੀ ਛੇਤੀ ਆ ਨਹੀਂ ਸਕਦਾ, ਇੰਨਾ ਪੈਸਾ ਲਾ ਕੇ ਗਿਆ, ਟਿਕਟਾਂ ਵੀ ਨਹੀਂ ਸੌਖੀਆਂ ਹੈਗੀਆਂ।
ਹੂੰ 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 ਬਿਲਕੁਲ।
ਜੇ ਗੱਲ ਕਰੀਏ ਆਪਾਂ ਤੇ
ਹੂੰ ਤੇ ਕਿਵੇਂ ਦੇਖਦੇ ਹੋ ਅੱਜ ਕੱਲ੍ਹ ਅਗਰ ਗੱਲ ਕੀਤੀ ਜਾਵੇ ਤਾਂ ਵਿਦੇਸ਼ਾਂ ਦੇ ਵਿੱਚ ਬੱਚਿਆਂ ਨੂੰ ਭੇਜਿਆ ਜਾ ਰਿਹਾ ਹੈ, ਹਨਾ, ਔਰ ਪੇਰੈਂਟਸ ਵੀ ਇਹਦੇ ਵਿੱਚ ਪੂਰਾ ਨਾਲ ਐਗਰੀ ਕਰਦੇ ਨੇ ਕਿ ਹਾਂ ਅਸੀਂ ਚਾਹੇ ਬੱਚੇ ਦਾ ਸੁਪਨਾ ਕੋਈ ਹੋਰ ਹੋਵੇ, ਲੇਕਿਨ ਕਹਿੰਦੇ ਨਾ ਕਿ ਜੈਲਸ ਹੁੰਦੀ ਹੈ ਇੱਕ ਦੂਜੇ ਨੂੰ ਦੇਖ ਕੇ, ਹਾਂਜੀ ਗਵਾਂਢੀਆਂ ਦਾ ਮੁੰਡਾ ਗਿਆ ਜਾਂ ਗਵਾਂਢੀਆਂ ਦੀ ਕੁੜੀ ਗਈ ਹੈ ਜਾਂ ਰਿਸ਼ਤੇਦਾਰਾਂ 'ਚ ਕੋਈ ਗਿਆ ਹੈ ਤੇ ਅਸੀਂ ਵੀ ਆਪਣੇ ਬੱਚੇ ਨੂੰ ਬਾਹਰ ਹੀ ਭੇਜਣਾ ਹੈ, ਭਾਵੇਂ ਉਹ ਕਰਜ਼ਾ ਚੁੱਕ ਕੇ ਹੀ ਬਾਹਰ ਭੇਜਦੇ ਨੇ ਜਾਂ ਫਿਰ ਅੱਜ ਕੱਲ੍ਹ ਇੱਕ ਕੰਟਰੈਕਟ ਮੈਰਿਜ ਦਾ ਬਹੁਤ ਰਿਵਾਜ ਚੱਲ ਗਿਆ ਹੈ।
ਅੱਜ ਕੱਲ ਟ੍ਰੈਂਡ ਚੱਲ ਪਿਆ ਆ, ਜਿਹੜੇ ਗੌਰਮੈਂਟ ਜੌਬ ਕਰਦੇ ਵਧੀਆ ਸੈਟਲ ਹੁੰਦੇ ਆ, ਉਹ ਵੀ ਬਾਹਰ ਜਾਂਦੇ ਆ।
ਹੂੰ ਹੂੰ ਹੂੰ
ਇੱਕ ਬੰਦੇ ਨੂੰ ਜਿਹਨੂੰ ਕਹਿੰਦੇ ਨਾ ਭੁੱਸ ਪੰਜਾਬੀ 'ਚ, ਉਹਨਾਂ ਨੂੰ ਪੰਜਾਬੀਆਂ ਨੂੰ ਭੁੱਸ ਪਿਆ ਆ ਬਾਹਰ ਜਾਣ ਦਾ ਕਿ ਨਹੀਂ ਮੈਂ ਜਾਣਾ ਜਾਣਾ, ਸਵਾਦ ਵੇਖਣਾ ਇੱਕ ਵਾਰੀ ਕਿ ਉਧਰ ਉਧਰ ਦੇ ਦੇਸ਼ ਦਾ ਸਵਾਦ ਕੀ ਆ।
ਹੂੰ ਹੂੰ ਹੂੰ
ਪਰ ਖਾ ਲੈਂਦੇ ਆ ਖਿਚੜੀ, ਬਾਅਦ ਚ ਪਛਤਾਉਂਦੇ ਵੀ ਆ।
ਹੂੰ ਹੂੰ
ਗਰਮ ਗਰਮ ਖਾ ਲੈਂਦੇ ਆ, ਬਾਅਦ ਚ ਮੂੰਹ ਸੜਦਾ ਆ। ਤਾਂ ਉਹੀ ਉਹ ਲੇਡੀ ਦੇ ਨਾਲ ਹੋਇਆ ਆ ਕਿ ਹੁਣ ਉਹਦਾ ਉੱਥੇ ਕੋਈ ਸਹਾਰਾ ਨਹੀਂ ਹੈਗਾ, ਕਿਉਂਕਿ ਫਰੈਂਡ ਸਰਕਲ ਵੀ ਪਿੱਛੇ ਪੈਰ ਪੁੱਟ ਲੈਂਦਾ।
ਹੂੰ ਬਿਲਕੁਲ ਬਿਲਕੁਲ।
ਜਿੱਥੇ ਮਾਂ ਪਿਓ ਨੇ ਖੜ ਜਾਣਾ ਨਾ, ਉੱਥੇ ਮਾਂ ਪਿਓ ਨੇ ਖੜ ਜਾਣਾ।
ਬਿਲਕੁਲ। ਹੂੰ ਹੂੰ ਕੋਮਲ, ਜਿਵੇਂ ਤੁਸੀਂ ਵੀ ਕਾਲਜ ਲਾਈਫ ਦੇਖੀ, ਕਾਲਜ ਦੇ ਵਿੱਚ ਪੜ੍ਹ ਰਹੇ ਹੋ, ਤੁਹਾਡੇ ਵੀ ਨਾਲ ਫਰੈਂਡ ਸਰਕਲ ਹੋਏਗਾ, ਉਹਨਾਂ ਦੇ ਬੱਚਿਆਂ ਦੇ ਕੀ ਸੁਪਨੇ ਨੇ ਕਿ ਜ਼ਿਆਦਾਤਰ ਬੱਚੇ ਬਾਹਰ ਜਾਣ 'ਚ ਹੀ ਜ਼ਿਆਦਾ ਇੰਟਰਸਟ ਰੱਖਦੇ ਨੇ?
ਅੱਜ ਕੱਲ ਜਿਹਨੂੰ ਪੁੱਛ ਲਈਏ ਉਹੀ ਕਹਿੰਦਾ ਮੈਂ ਬਾਹਰ ਜਾਣਾ ਆ, ਜਿਹਨੂੰ ਪੁੱਛ ਲਈਏ ਬਾਹਰ ਜਾਣਾ ਆ, ਬਸ ਬਾਹਰ ਜਾਣਾ ਆ।
ਹੂੰ ਹੂੰ
ਫਿਰ ਮਾਂ ਪਿਓ ਨੂੰ ਕਹਿੰਦੇ ਆ, ਫਿਰ ਉਹ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਇਆ ਚੁੱਕਦੇ ਆ, ਉਹਨਾਂ ਨੂੰ ਬਾਹਰ ਭੇਜਦੇ ਆ।
ਹੂੰ ਹੂੰ
ਪਰ ਮੈਂ ਇਹ ਨਹੀਂ ਕਹਾਂਗੀ ਕਿ ਸਾਰੇ ਬੱਚੇ, ਕੁਝ ਬੱਚੇ ਤੇ ਮਿਹਨਤ ਵੀ ਬੜੀ ਕਰਦੇ ਆ।
ਹਾਂ।
ਮਿਹਨਤ ਕਰੋ, ਆਪਣੇ ਮਾਂ ਪਿਓ ਦਾ ਸੁਪਨਾ ਵੀ ਪੂਰਾ ਕਰੋ, ਪਰ ਇੱਥੇ ਵੀ ਕੁਝ ਕਰੋ।
ਹੂੰ ਹੂੰ
ਇਹ ਨਹੀਂ ਕਿ ਕਮਾ ਕੇ ਆਪਾਂ ਗੋਰਿਆਂ ਨੂੰ ਦੇਈ ਗਏ, ਫਿਰ ਕੀ ਫਾਇਦਾ।
ਹੂੰ
ਉਹ ਕਮਾਓ, ਪਰ ਕਮਾ ਕੇ ਇੰਡੀਆ ਕੋਈ ਪੈਸਾ ਲਾਓ, ਇੱਥੇ ਬਿਜ਼ਨਸ ਕਰੋ, ਸਭ ਤੋਂ ਵਧੀਆ ਆ।
ਹੂੰ। ਪਰ ਕਈਆਂ ਵੱਲੋਂ ਕਿਹਾ ਜਾਂਦਾ ਕਿ ਪੰਜਾਬ 'ਚ ਤੇ ਰੋਜ਼ਗਾਰ ਹੀ ਨਹੀਂ ਹੈਗਾ, ਪੰਜਾਬ 'ਚ ਕੋਈ ਕੰਮ ਹੀ ਨਹੀਂ ਹੈਗਾ।
ਪਰ ਇਹ ਲੋਕਾਂ ਦੇ ਵਹਿਮ ਆ। ਹੁਣ ਜੌਬ ਆਉਂਦੀ ਆ, ਆਪਾਂ ਕਰਦੇ ਨਹੀਂ ਹੈਗੇ।
ਹੂੰ। ਹੂੰ।
ਜੇ ਕਹੀਏ ਸਾਡੀਆਂ ਸਰਕਾਰਾਂ, ਪਰ ਇਹ ਵੀ ਹਰ ਕੋਈ ਆਣ ਕੇ ਮੁੱਦਾ ਸਰਕਾਰ ਤੇ ਆ ਜਾਂਦਾ ਆ ਕਿ ਸਰਕਾਰ ਨੌਕਰੀ ਨਹੀਂ ਦਿੰਦਾ।
ਬਿਲਕੁਲ।
ਇਹ ਗੱਲ ਨੂੰ ਮੈਂ ਵੀ ਸਹਿਮਤ ਆ, ਤਾਂ ਵੀ ਬੱਚੇ ਬਾਹਰ ਜਾਂਦੇ ਆ ਕਿ ਸਾਨੂੰ ਜੌਬ ਨਹੀਂ ਮਿਲਦੀ, ਕਿਉਂਕਿ ਹੁਣ ਬੱਚੇ ਇਹਨਾਂ ਨੇ ਸਟੱਡੀ ਸਟੱਡੀ ਕੀਤੀ ਹੁੰਦੀ ਨੇ, ਪੜ੍ਹੇ ਲਿਖੇ ਹੁੰਦੇ ਆ, ਆਖਰ ਤੇ ਆਣ ਕੇ ਦਸ ਪੰਦਰਾਂ ਹਜ਼ਾਰ ਰੁਪਇਆ ਉਹਨਾਂ ਨੂੰ ਸੈਲਰੀ ਮਿਲਦੀ ਆ।
ਹੂੰ। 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 ਬਹੁਤ ਸਾਰੇ ਪਿੱਛੇ ਜਿਹੇ ਇੱਕ ਮੁੱਦਾ ਆਇਆ ਡਿਪੋਰਟੇਸ਼ਨ ਦਾ, ਬਹੁਤ ਸਾਰੇ ਅਮਰੀਕਾ 'ਚੋਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਗਏ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ। ਪਰ ਹੱਲੇ ਵੀ ਜੇ ਦੇਖਿਆ ਜਾਵੇ ਤਾਂ ਲੋਕ ਜਿਹੜੇ ਨੇ ਸੁਧਰੇ ਨਹੀਂ ਨੇ ਔਰ ਗੈਰ ਕਾਨੂੰਨੀ ਤਰੀਕੇ ਨਾਲ ਚ- ਬਸ ਬੱਚੇ ਨੂੰ ਉਹਨਾਂ ਦਾ ਮੇਨ ਜਿਹੜਾ ਮੋਟਿਵ ਹੈ ਕਿ ਬੱਚੇ ਨੂੰ ਬਾਹਰ ਭੇਜਣਾ, ਚਾਹੇ ਉਹ ਅਸੀਂ ਦੂਸਰੇ ਦੋ ਨੰਬਰ ਦੇ ਤਰੀਕੇ ਦੇ ਨਾਲ ਹੀ ਭੇਜ ਦਈਏ।
ਹੁਣ ਜਿਹੜੇ ਗਏ ਆ ਨਾ, ਉਹ ਇਕੱਲੇ ਨਹੀਂ ਗਏ ਸੀ, ਕਈਆਂ ਦੇ ਬੱਚੇ ਵੀ ਨਾਲ ਲੈ ਕੇ ਗਏ ਸੀ ਕਿ ਆਪਾਂ ਉੱਥੇ ਆਪਣੇ ਜਾ ਕੇ ਬੱਚੇ ਸੈੱਟ ਕਰਨੇ।
ਹੂੰ ਬਿਲਕੁਲ। ਹੂੰ।
ਹੁਣ ਉੱਥੋਂ ਵਾਪਸ ਆਏ ਆ, ਕਿੰਨਾ ਪੈਸਾ ਉਹਨਾਂ ਦਾ ਮਰਿਆ ਆ, ਇੰਨੀ ਛੇਤੀ ਪੂਰਾ ਤੇ ਨਹੀਂ ਹੋਣਾ।
ਹੂੰ। ਬਿਲਕੁਲ ਬਿਲਕੁਲ।
ਤੀਹ ਤੀਹ ਪੈਂਤੀ ਪੈਂਤੀ, ਕਈਆਂ ਨੇ ਤੇ ਚਾਲੀ ਚਾਲੀ ਲੱਖ ਰੁਪਇਆ ਲਾਇਆ ਹੈ, ਇੰਨੀ ਛੇਤੀ ਪੈਸਾ ਨਹੀਂ ਪੂਰਾ ਹੋਣਾ।
ਹੂੰ।
ਹੁਣ ਰੋਣ ਹੀ ਡਏ ਆ। ਤੇ ਇਹਦੇ ਨਾਲੋਂ ਜਿਹੜਾ ਇੰਨਾ ਪੈਸਾ ਲਾਇਆ, ਇੱਥੇ ਤੁਸੀਂ ਕੋਈ ਕੰਮ ਕਰਦੇ ਜੇ ਤੁਹਾਨੂੰ ਪਤਾ ਹੈ ਕਿ ਦੋ ਨੰਬਰ ਦੇ ਕੰਮ ਦੇ ਨਾਲ ਆਪਣੀ ਜਾਨ ਆਪਾਂ ਖਤਰੇ 'ਚ ਪਾ ਕੇ ਜਾਂਦੇ ਆ, ਜੇ ਆਪਾਂ ਰਾਹ 'ਚ ਸਾਨੂੰ ਕੁਛ ਹੋ ਜਾਏ ਤੇ ਫਿਰ ਕੀ ਕਰੇਗਾ?
ਹੂੰ। ਹੂੰ ਹੂੰ। ਹੂੰ।
ਫਿਰ ਸਾਡਾ ਯੂ ਐਸ ਏ ਕੀ ਕਰੇਗਾ? ਕੁਛ ਨਹੀਂ ਕਰੇਗਾ।
ਯੂਥ ਦੀ ਗੱਲ ਕਰ ਲਈਏ ਤਾਂ ਅੱਜ ਕੱਲ੍ਹ ਕੁੜੀਆਂ ਮੁੰਡੇ ਵੀ ਨੇ ਜਿਹੜੇ ਅਗਰ ਵਿਆਹ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਅਸੀਂ ਉਸ ਮੁੰਡੇ ਨਾਲ, ਜਾਂ ਕੁੜੀ ਵੱਲੋਂ ਇਹ ਹੁੰਦਾ ਹੈ ਕਿ ਉਸ ਮੁੰਡੇ ਨਾਲ ਵਿਆਹ ਕਰਾਉਣਾ ਜਾਂ ਮੁੰਡੇ ਵੱਲੋਂ ਕਿ ਉਸ ਕੁੜੀ ਨਾਲ ਵਿਆਹ ਕਰਾਉਣਾ ਹੈ ਜਿਹੜੀ ਬਾਹਰ ਦੀ ਪੀਆਰ ਹੋਵੇ। ਇਸ ਬਾਰੇ ਕੀ ਖਿਆਲ?
ਪਰ ਜੇ ਜੇ ਮੰਨ ਲਓ ਆਪਾਂ ਬਾਹਰ ਦੀ ਪੀਆਰ ਕੁੜੀ ਨਾਲ ਵਿਆਹ ਕਰ ਲੈਂਦੇ ਆ, ਪਿੱਛੇ ਜਿਹੇ ਇੱਕ ਮੁੱਦਾ ਆਇਆ ਸੀ, ਤੇ ਆਪਾਂ ਸਮਝ ਲਓ ਬਾਹਰ ਚੱਲ ਜਾਂਦੇ ਆ, ਪੀਆਰ ਮੁੰਡਾ ਸਾਨੂੰ ਕੁੜੀ ਨੂੰ ਬਾਹਰ ਲੈ ਜਾਂਦਾ, ਜੇ ਜਾ ਕੇ ਉੱਥੇ ਕੁੱਟਮਾਰ ਕਰਨੀ ਸ਼ੁਰੂ ਕਰਦੇ ਫਿਰ ਕੀ ਕਰ ਸਕਦੇ ਮਾਂ ਪਿਓ?
ਹੂੰ। ਹੂੰ ਹੂੰ ਹੂੰ। ਹੂੰ ਬਹੁਤ ਸਾਰੇ ਇਦਾਂ ਦੇ ਮਾਮਲੇ ਵੀ ਸਾਹਮਣੇ ਆਏ।
ਕਈਆਂ ਦੇ ਮਾਂ ਪਿਓ ਹੁੰਦੇ ਆ ਕਿ ਨਹੀਂ, ਆਪਾਂ ਆਈਲੈਟਸ ਵਾਲਾ ਮੁੰਡਾ, ਮਤਲਬ ਬਾਹਰ ਵਾਲਾ ਮੁੰਡਾ ਲੱਭਣਾ ਆ ਤੇ ਸਾਡੀ ਕੁੜੀ ਨੂੰ ਲੈ ਜਾਏਗਾ।
ਬਿਲਕੁਲ। ਹੂੰ।
ਪਰ ਜੇ ਉੱਥੇ ਜਾ ਕੇ ਨਾ ਕੁੱਟਮਾਰ ਸ਼ੁਰੂ ਕਰਤੀ ਤੇ ਫਿਰ ਕੀ ਕਰਨਗੇ ਮਾਂ ਪਿਓ?
ਹੂੰ।
ਪਿੱਛੋਂ ਥੋੜਾ ਉੱਡ ਕੇ ਆ ਸਕਦੇ, ਪੈਸਾ ਲਾਉਣਗੇ ਫੇਰ ਹੀ ਆ ਨਾ।
ਹੂੰ। ਏਦਾਂ ਦੇ ਬਹੁਤ ਸਾਰੇ ਮਾਮਲੇ ਵੀ ਸਾਹਮਣੇ ਆਏ ਨੇ ਜਿੱਥੇ ਕਿਹਾ ਜਾਂਦਾ ਕਿ ਮੁੰਡੇ ਬਾਹਰ ਜਾ ਕੇ ਬਦਲ ਜਾਂਦੇ ਨੇ, ਕਈ ਕੁੜੀਆਂ ਵੀ ਬਾਹਰ ਜਾ ਕੇ ਬਦਲ ਜਾਂਦੀਆਂ, ਔਰ ਵੀਡੀਓ ਵੀ ਵਾਇਰਲ ਹੋਈਆਂ ਸੀ ਕਿ ਏਅਰਪੋਰਟ ਤੇ ਜਾ ਕੇ ਕੁੜੀਆਂ ਵੱਲੋਂ ਚੂੜਾ ਲਾਹ ਕੇ ਜਿਹੜਾ ਸੁੱਟ ਦਿੱਤਾ ਜਾਂਦਾ ਡਸਟਬਿਨ ਦੇ ਵਿੱਚ।
ਹੁਣ ਜੇ ਬਾਹਰ ਦੀਆਂ ਜਿਹੜੀਆਂ ਕੁੜੀਆਂ ਚਲੇ ਜਾਂਦੀਆਂ ਹਨਾ, ਦੂਜੇ ਮੁੰਡੇ ਦਾ ਪੈਸਾ ਲਾ ਕੇ ਜਾਂਦੀਆਂ ਕਿ ਤੈਨੂੰ ਮੈਂ ਸੱਦ ਲਵਾਂਗੀ, ਤੇ ਜਦੋਂ ਫਿਰ ਉਹ ਮੁੰਡਾ ਉਹਦੀ ਵੇਟ ਕਰਦਾ, ਜਦੋਂ ਨਹੀਂ ਸੱਦਦੇ ਤੇ ਕੀ ਬੀਤਦੀ ਉਹਦੇ ਮੁੰਡੇ ਦੇ ਉੱਤੇ, ਕਿਉਂਕਿ ਉਹਨੇ ਉਹਦੇ ਉਹਨੇ ਤਾਂ ਕਿੰਨਾ ਸਾਰਾ ਪੈਸਾ ਲਾਇਆ ਉਹਨੂੰ ਕਿ ਸਾਡੇ ਦੋਵਾਂ ਆਪਾਂ ਦੋਵਾਂ ਜਾਣਿਆਂ ਦੀ ਲਾਈਫ ਸੈੱਟ ਹੋ ਜਾਏਗੀ, ਪਰ ਉੱਥੇ ਕੁੜੀ ਜਾ ਕੇ ਮੁੱਕਰ ਜਾਂਦੀ ਹੈ, ਉਹ 'ਚ ਮੁੰਡੇ ਦਾ ਤਾਂ ਨਹੀਂ ਕੋਈ ਕਸੂਰ ਹੈਗਾ।
ਹੂੰ। ਹੂੰ ਹੂੰ ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ। ਹੂੰ। ਜ਼ਰੂਰੀ ਨਹੀਂ ਕਿ ਕੁੜੀਆਂ ਹੀ ਗਲਤ, ਕਈ ਜਗ੍ਹਾ ਤੇ ਕ- ਮੁੰਡੇ ਗਲਤ ਹੁੰਦੇ ਨੇ, ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਕਈ ਜਗ੍ਹਾ ਤੇ ਕੁੜੀਆਂ ਵੀ ਜਿਹੜੀਆਂ ਨੇ ਉਹ ਬਦਲ ਜਾਂਦੀਆਂ ਨੇ।
ਹਾਂਜੀ, ਕਿ ਕੁੜੀਆਂ ਇਹ ਕਹਿੰਦੀਆਂ ਕਿ ਨਹੀਂ ਅਸੀਂ ਹਾਂ ਉੱਥੇ ਜਾ ਕੇ ਕਿਸੇ ਹੋਰ ਬੰਦੇ ਨਾਲ ਮਤਲਬ ਕਿ ਮੈਰਿਜ ਕਰ ਲੈਂਦੀਆਂ ਕਿ ਛੱਡੋ ਪਰ ਉਹ ਪੰਜਾਬ 'ਚ ਉਹ ਰਾਜੀ ਖੁਸ਼ੀ ਆ ਹਨਾ, ਪਰ ਉਹਦੇ ਤੇ ਮਨ ਦੇ ਵਿੱਚ ਸੁਪਨਾ ਹੁੰਦਾ ਨਾ ਕਿ ਮੈਂ ਬਾਹਰ ਜਾਣਾ ਸੀ, ਮੈਂ ਉੱਥੇ ਪੈਸਾ ਲਾਇਆ ਸੀ, ਕਿਉਂਕਿ ਪੈਸਾ ਲਾਣਾ ਕਿਤੇ ਸੌਖੀ ਗੱਲ ਨਹੀਂ ਹੈਗੀ।
ਬਿਲਕੁਲ। ਹੂੰ। ਹੂੰ ਹੂੰ ਹੂੰ। ਹੂੰ। ਬਿਲਕੁਲ ਬਿਲਕੁਲ। ਬਹੁਤ ਮਾਂ-ਪਿਓ ਜਿਹੜੇ ਨੇ ਆਪਣੀਆਂ ਜ਼ਮੀਨਾਂ ਵੇਚ ਕੇ ਜਿਹੜਾ ਹੈ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ।
ਕਿਉਂਕਿ ਮਜਬੂਰ ਵੀ ਕਰਦੇ ਆ ਇੱਕ ਹਿਸਾਬ ਦੇ ਪੇਰੈਂਟਸ ਨੂੰ ਕਿ ਆਪਾਂ ਬਾਹਰ ਹੀ ਜਾਣਾ ਆ।
ਹੂੰ ਹੂੰ। ਹੂੰ।
ਲਾਸਟ ਜਿਹਨੂੰ ਜਿਹੜੇ ਬੰਦੇ ਨੂੰ ਹੁਣ ਪਲੱਸ ਟੂ ਦੇ ਪੇਪਰ ਹੋਏ ਆ ਨਾ, ਹ- ਜਿਹੜੇ ਮਰਜ਼ੀ ਬੱਚੇ ਨੂੰ ਪੁੱਛ ਲਓ ਤੁਸੀਂ ਕੀ ਕਰਨਾ, ਉਹਨਾਂ ਨੇ ਪਤਾ ਕੀ ਕਹਿਣਾ, ਅਸੀਂ ਬਾਹਰ ਜਾਣਾ, ਬਾਹਰ ਜਾਣਾ।
ਹੂੰ
ਉਹਨਾਂ ਦੇ ਮਨ 'ਚ ਕਦੇ ਨਹੀਂ ਕੋਈ ਗੱਲ ਹੈ ਕਿ ਆਪਾਂ ਇੱਥੇ ਕੋਈ ਕੰਮ ਕਰੀਏ, ਪਰ ਇੱਥੇ ਕਿਉਂਕਿ ਕੰਮ ਨੂੰ ਇੱਕ ਨਾ ਸ਼ਰਮ ਆ ਕਿ ਨਹੀਂ, ਅਸੀਂ ਆਹ ਕੰਮ ਨਹੀਂ ਕਰਨਾ, ਇਹ 'ਚ ਸਾਨੂੰ ਸ਼ਰਮ ਆਉਂਦੀ ਆ, ਸਾਡੇ ਪਿੰਡ ਦੇ ਲੋਕੀ ਕੀ ਕਹਿਣਗੇ ਸਾਨੂੰ ਕੀ।
ਹੂੰ ਹੂੰ ਪਿੰਡਾਂ ਦਾ ਬੜਾ ਕਿ ਕਿ ਪਿੰਡ ਦੇ ਕਹਿੰਦੇ ਪਿੰਡਾਂ ਦੇ ਪਿੰਡ ਜਿਹੜੇ ਨੇ ਅੱਜ ਬਾਹਰ ਜਾਣ ਦੇ ਚੱਕਰ 'ਚ ਖਾਲੀ ਹੋ ਚੁੱਕੇ ਨੇ। ਉਹਨਾਂ ਦੇ ਪਿੰਡ ਕੋਠੀਆਂ ਬਣੀਆਂ ਪਈਆਂ ਨੇ, ਇੰਨੇ ਇੰਨੇ ਮਹਿੰਗੀਆਂ ਕੋਠੀਆਂ ਬਣਾਈਆਂ ਹੋਈਆਂ ਨੇ, ਲੇਕਿਨ ਉੱਥੇ ਕੈਮਰੇ ਲਗਾ ਦਿੱਤੇ ਗਏ ਨੇ ਔਰ ਬਾਹਰੋਂ ਫੋਰਨ 'ਚ ਜਿਹੜੇ ਬੱਚੇ ਨੇ ਕੈਮਰਿਆਂ ਦੇ ਨਾਲ ਆਪਣੇ ਮਾਪਿਆਂ ਨਾਲ ਆਡੀਓ ਕਾਲ ਤੇ ਹੀ ਗੱਲ ਕਰ ਲੈਂਦੇ, ਮੰਮੀ ਹਾਂ ਬੈਠੀ ਆ ਜਾਂ ਕਿੱਦਾਂ ਆ, ਬਸ ਇੱਥੋਂ ਤੱਕ ਹੀ ਰਹਿ ਗਏ ਰਿਸ਼ਤੇ।
ਉੱਥੇ ਘਾਹ ਉੱਗਣ ਡੇ ਆ। ਇਹੀ ਆ। ਬਸ ਹੁਣ ਇਹ ਗੱਲ ਜੇ ਕਰੀਏ, ਮਾਂ ਪਿਓ ਹੁਣ ਬਾਅਦ ਚੋਂ ਫਿਰ ਮਾਂ ਪਿਓ ਨੂੰ ਵੀ ਸੱਦਦੇ, ਘੁੰਮ ਫਿਰ ਕੇ ਆ ਜਾਂਦੇ, ਪਰ ਕਈਆਂ ਮਤਲਬ ਪੇਰੈਂਟਸ ਦਾ ਜੀਅ ਨਹੀਂ ਲੱਗਦਾ ਹੈਗਾ ਉੱਥੇ ਜਾ ਕੇ, ਕਿਉਂਕਿ ਇੱਕਦਮ ਜੇ ਆਪਾਂ ਗੱਲ ਕਰੀਏ ਉੱਥੇ ਜਾ ਕੇ, ਹੁਣ ਇੱਥੇ ਆਪਾਂ ਕੰਮ ਧੰਦਾ ਕਰਦੇ ਆ, ਪੇਰੈਂਟਸ ਕਰਦੇ, ਉੱਥੇ ਜਾ ਕੇ ਵਿਹਲੇ ਰਹਿਣਾ, ਕਿਉਂਕਿ ਉੱਥੇ ਟਾਈਮ ਜਿਹੜਾ ਨਹੀਂ ਮਿਲਦਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਕੋਈ ਸਵੇਰੇ ਗਿਆ, ਕੋਈ ਸ਼ਾਮੀ ਗਿਆ, ਕੋਈ ਆਪਾਂ ਹੁਣ ਜੇ ਗੱਲ ਕਰੀਏ ਪੰਜਾਬ ਦੇ ਲੋਕਾਂ ਦੇ ਵਿੱਚ ਦੁੱਖ ਸੁੱਖ ਸਾਰੇ ਇੱਕ ਦੂਜੇ ਨੂੰ ਪੁੱਛਦੇ ਆ, ਬਹਿ ਕੇ ਆਪਾਂ ਗੱਲਾਂ ਬਾਤਾਂ ਮਾਰਦੇ।
ਹੂੰ ਬਿਲਕੁਲ। ਹੂੰ
ਉੱਥੇ ਸਿਰਫ ਸਾਡਾ ਕੰਮ ਹੀ ਰਹਿ ਜਾਂਦਾ, ਜਿਹਨੂੰ ਪੁੱਛੋ ਕੰਮ, ਬਸ ਲਾਸਟ ਆਪਸ਼ਨ ਜਿਹੜੀ ਸਾਡੀ ਕੰਮ ਹੀ ਰਹਿ ਜਾਂਦਾ ਆ।
ਹੂੰ ਕਹਿੰਦੇ ਨਾ ਕਿ ਪਿੰਡਾਂ ਦੇ ਵਿੱਚ ਅਗਰ ਕੋਈ ਮੁਸੀਬਤ ਆ ਜਾਏ ਤਾਂ ਸਾਰਾ ਪਿੰਡ ਹੀ ਇਕੱਠਾ ਹੋ ਜਾਂਦਾ, ਗੁਆਂਢ ਸਾਰੇ ਇਕੱਠੇ ਹੋ ਕੇ ਸਾਥ ਦਿੰਦੇ ਨੇ। ਲੇਕਿਨ ਅਗਰ ਇਸ ਤੇ ਅਹ, ਵਿਦੇਸ਼ਾਂ ਦੀ ਗੱਲ ਕੀਤੀ ਜਾਵੇ ਤਾਂ ਲਾਗੇ ਕੋਈ ਮਰ ਵੀ ਜਾਵੇ ਤਾਂ ਕੋਈ ਨਹੀਂ ਪੁੱਛਦਾ।
ਹੁਣ ਤੁਸੀਂ ਉਹੀ ਵੀਡੀਓ ਵਾਇਰਲ ਹੋਈ, ਉਹਨੂੰ ਕਿਸੇ ਨੇ ਨਹੀਂ ਪੁੱਛਿਆ ਸੀ।
ਹੂੰ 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 ਹੂੰ
ਸਟੂਡੈਂਟ ਸੀ ਮੇਰੇ ਹਿਸਾਬ ਦੇ ਨਾਲ ਇੱਕ, ਕਿ ਉਹਨੇ ਇੰਟਰਵਿਊ ਵੀ ਦਿੱਤੀ ਸੀ ਕਿ ਮਤਲਬ ਮੇਰੀ ਆਣ ਕੇ ਕਿਸੇ ਨੇ ਮਦਦ ਨਹੀਂ ਕੀਤੀ, ਪਰ ਉਹਦੇ ਮਨ ਵਿੱਚ ਇੱਕ ਆਸ ਹੈਗੀ ਸੀ ਕਿ ਮੇਰੀ ਕੋਈ ਆਣ ਕੇ ਹੈਲਪ ਕਰੇਗਾ, ਪਰ ਉਹਦੇ ਮਨ 'ਚ ਇਹ ਸੀ ਕਿ ਕੋਈ ਪੰਜਾਬੀ ਆਣ ਕੇ ਕਰੇਗਾ, ਪਰ ਕੋਈ ਨਹੀਂ ਅੱਗੇ ਹੁੰਦਾ, ਕੋਈ ਆਪਣੀ ਜਾਨ ਥੋੜਾ ਗਵਾਏਗਾ।
ਹੂੰ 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 ਤੇ ਕਿਵੇਂ ਕੋਮਲ ਦੇਖਦੇ ਹੋ ਕਿ ਜਿਵੇਂ ਅੱਜ ਕੱਲ ਹੁਣ ਜਿਹੜਾ ਇਹ ਲੋਕ ਜਿਹੜੇ ਨੇ ਇੱਕ ਦੂਜੇ ਦੀ ਮਦਦ ਕਰਨ ਤੋਂ ਵੀ ਡਰਦੇ ਨੇ, ਚਾਹੇ ਉਹ ਵਿਦੇਸ਼ ਹੋਵੇ ਤੇ ਚਾਹੇ ਉਹ ਪੰਜਾਬ ਹੋਵੇ। ਪੰਜਾਬ 'ਚ ਵੀ ਲਗਾਤਾਰ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਗੋਲੀਆਂ ਚੱਲ ਗਈਆਂ, ਉਹ ਹੋ ਗਿਆ, ਔਰ ਜਿਹੜਾ ਲੇਡੀਜ਼ ਹੈ ਉਹਨਾਂ ਨਾਲ ਵੀ ਬੜੀ ਵਾਇਲੈਂਸ ਹੁੰਦੀ ਨਜ਼ਰ ਆਉਂਦੀ ਹੈ, ਲੇਕਿਨ ਕੋਈ ਵੀ ਅੱਗੇ ਤੁਰ ਕੇ ਕਿਸੇ ਦੀ ਵੀ ਮਦਦ ਨਹੀਂ ਕਰਦਾ।
ਅੱਜ ਕੱਲ ਕੋਈ ਸਕਾ ਭੈਣ ਭਰਾ ਵੀ ਨਹੀਂ ਆਪਣਾ ਹੁੰਦਾ।
ਬਿਲਕੁਲ।
ਜੇ ਗੱਲ ਕਰੀਏ ਨਾ ਸਕੇ ਭੈਣ ਭਰਾਵਾਂ ਦੀ, ਅੱਜ ਕੱਲ ਕਹਿੰਦੇ ਮੇਰੀ ਲਾਈਫ ਵੱਖਰੀ ਆ, ਤੇਰੀ ਲਾਈਫ ਵੱਖਰੀ ਆ, ਮੈਂ ਤੇਰੀ ਲਾਈਫ ਦੇ ਵਿੱਚ ਨਹੀਂ ਇੰਟਰਫੇਅਰ ਕਰਨਾ, ਮੈਂ ਤੇਰੀ ਲਾਈਫ ਦੇ ਵਿੱਚ ਨਹੀਂ ਕਰਨਾ।
ਹੂੰ ਹੂੰ
ਅੱਜ ਕੱਲ ਕਿਸੇ ਤੇ ਨਹੀਂ ਕੋਈ ਯਕੀਨ ਕੀਤਾ ਜਾ ਸਕਦਾ, ਤਾਂ ਕਰਕੇ
ਹੂੰ ਕਾਰਨ ਕੀ ਸਮਝਦੇ ਹੋ ਕਿ ਇਸ ਪਿੱਛੇ ਕਾਰਨ ਕੀ ਹੈ? ਕਿਉਂ ਇਹ ਰਿਸ਼ਤੇ ਜਿਹੜੇ ਨੇ ਇੰਨੇ ਖੂਨ ਜਿਹੜੇ ਲੋਕਾਂ ਦੇ ਨੇ ਉਹ ਸਫੇਦ ਕਿਉਂ ਹੋ ਗਏ?
ਇਹ ਜ਼ਮਾਨਾ ਆ ਗਿਆ, ਕਲਯੁੱਗ ਆ ਗਿਆ, ਇਹ ਕਲਯੁੱਗ ਦੀ ਜਿਹੜੀ ਹੈ ਘੜੀ ਚੱਲ ਰਹੀ ਆ, ਕਿ ਤਾਂ ਕਰਕੇ ਆਪਣੀ, ਕਿਉਂਕਿ ਅੱਜ ਕੱਲ ਹਰ ਕਿਸੇ ਨੂੰ ਆਪਣੀ ਜਾਨ ਪਿਆਰੀ ਆ, ਕਿ ਜੇ ਮੈਂ ਕਿਸੇ ਦੀ ਹੈਲਪ ਕੀਤੀ, ਕੀ ਪਤਾ ਮੈਨੂੰ ਅਗਲਾ ਕੋਈ ਬੰਦਾ ਮਾਰ ਹੀ ਨਾ ਦਵੇ।
ਹੂੰ ਹੂੰ ਬਿਲਕੁਲ। ਬਿਲਕੁਲ। ਹੂੰ ਇੱਕ ਡਰ ਪੈ ਗਿਆ ਕਿ ਜਿਹੜਾ ਜ਼ੁਲਮ ਹੈ ਉਹ ਇੰਨਾ ਵੱਧ ਗਿਆ ਹੈ, ਕ੍ਰਾਈਮ ਜਿਹੜਾ ਹੈ ਉਹ ਇੰਨਾ ਵੱਧ ਗਿਆ ਕਿ ਲੋਕੀ ਡਰਨ ਲੱਗ ਗਏ ਨੇ ਕਿ
ਇੱਕ ਬੰਦੇ ਦੇ ਮਨ ਦੇ ਵਿੱਚ ਡਰ ਆ। ਹੁਣ ਲੋਕਾਂ ਦੀਆਂ ਅੱਖਾਂ ਖੁੱਲ ਗਈਆਂ ਆ ਕਿ ਆਪਾਂ ਸੋਚਦੇ ਕਿ ਪੰਜਾਬ ਸਾਡਾ ਸੇਫ ਨਹੀਂ ਹੈਗਾ, ਹੁਣ ਇਹ ਹੋਏਗਾ ਕਿ ਬਾਹਰ ਦਾ ਦੇਸ਼ ਵੀ ਨਹੀਂ ਸੇਫ ਹੈਗਾ।
ਹੂੰ ਬਿਲਕੁਲ ਬਿਲਕੁਲ। ਤੇ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਜਿਹੜੇ ਸਾਡੇ ਦਰਸ਼ਕ ਇਸ ਵੀਡੀਓ ਨੂੰ ਸੁਣ ਰਹੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦਾ ਸੋਚ ਰਹੇ ਨੇ, ਜਾਂ ਫਿਰ ਜਿਹੜੇ ਬੱਚੇ ਵੀ ਨੇ ਲਗਾਤਾਰ ਆਪਣੇ ਪੇਰੈਂਟਸ ਨੂੰ ਕਹਿੰਦੇ ਨੇ ਕਿ ਅਸੀਂ ਵਿਦੇਸ਼ ਦੇ ਵਿੱਚ ਜਾਣਾ ਹੈ, ਪੰਜਾਬ 'ਚ ਨਹੀਂ ਰਹਿਣਾ?
ਬਾਹਰ ਬਾਹਰ ਜਾਓ, ਮੈਂ ਨਹੀਂ ਕਹਿੰਦੀ ਨਾ ਜਾਓ, ਜਾਓ, ਪਰ ਆਪਣਾ ਕੰਮ ਕਰੋ, ਪਰ ਇੱਥੇ ਆਣ ਕੇ ਜਿਹੜੇ ਉੱਧਰ ਦੇ ਪੈਸੇ, ਇੱਥੇ ਆਣ ਕੇ ਕੋਈ ਬਿਜ਼ਨਸ ਵਧੀਆ ਕਰੋ, ਵਧੀਆ ਵੈਲ ਐਂਡ ਸੈਟਲ ਕਰੋ ਕਿ ਹਾਂ ਫਿਰ ਇਹ ਹੋਏਗਾ ਕਿ ਅਗਲਾ ਕਿ ਕੋਈ ਪੁੱਛੇਗਾ ਨਾ ਕਿ ਹਾਂ ਮੇਰੇ ਬੇਟੇ ਨੇ ਉੱਥੋਂ ਕਮਾ ਕੇ ਤੇ ਇੱਥੇ ਪੈਸਾ ਲਾਇਆ, ਆਪਣੇ ਪੰਜਾਬ ਦੀ ਧਰਤੀ ਦੇ ਵਿੱਚ ਲਾਇਆ।
ਹੂੰ ਹੂੰ। ਹੂੰ। ਹੂੰ।
ਕਿਉਂਕਿ ਆਪਾਂ ਇੱਥੋਂ ਜਨਮ ਲੈਂਦੇ ਹਾਂ, ਫਿਰ ਉਹੀ ਪੰਜਾਬ ਨੂੰ ਆਪਾਂ ਮਾੜਾ ਕਹਿੰਦੇ ਹਾਂ ਬਾਹਰ ਜਾ ਕੇ ਕਿ ਨਹੀਂ ਉੱਥੇ ਤੇ ਕੁਛ ਨਹੀਂ ਹੈਗਾ।
ਬਿਲਕੁਲ ਬਿਲਕੁਲ। ਹੂੰ।
ਪਰ ਇੱਥੇ ਰਹਿ ਕੇ ਤਾਂ ਵੇਖੋ, ਇਹ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੇ।
ਹੂੰ। ਬਿਲਕੁਲ, ਇੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਵਰਗੀ ਮੌਜ ਵਿਦੇਸ਼ਾਂ ਦੇ ਵਿੱਚ ਨਹੀਂ ਨਹੀਂ ਮਿਲਦੀ।
ਨਹੀਂ ਮਿਲਦੀ।
ਪੰਜਾਬ ਦੇ ਖਾਣੇ ਦੀ ਗੱਲ ਕਰੀਏ ਜਾਂ ਆਪਣਿਆਂ ਦਾ ਜਿਹੜਾ ਪਿਆਰ ਹੈ, ਉਹ ਵਿਦੇਸ਼ਾਂ ਦੇ ਵਿੱਚ ਕਿਤੇ ਨਹੀਂ।
ਕਿਉਂਕਿ ਜਦੋਂ ਆਪਾਂ ਘਰੋਂ ਕੰਮ ਤੇ ਆਉਂਦੇ ਹਾਂ ਨਾ, ਪਹਿਲਾਂ ਆਪਾਂ ਮਾਂ ਵੇਖਦੇ ਹਾਂ ਕਿ ਸਾਨੂੰ ਪੱਕੀ ਪਕਾਈ ਰੋਟੀ ਮਿਲਣੀ ਆ।
ਹੂੰ। ਹੂੰ।
ਉੱਥੇ ਸਾਨੂੰ ਖੁਦ ਬਣਾਉਣੀ ਪੈਂਦੀ ਆ।
ਬਿਲਕੁਲ।
ਤੇ ਜੇ ਗੱਲ ਕਰੀਏ ਆਪਾਂ ਕਿ ਹੁਣ ਸਾਡੇ ਇੱਥੇ ਮਾਂ ਪਿਓ ਕਈਆਂ ਦੇ ਬਜ਼ੁਰਗ ਹੋ ਜਾਂਦੇ ਆ, ਕੁਛ ਉਹਨਾਂ ਨੂੰ ਹੋ ਜੇ ਤਾਂ ਸਾਡੇ ਕੋਲ ਏਡੀ ਛੇਤੀ ਆਇਆ ਵੀ ਨਹੀਂ ਜਾਂਦਾ, ਕਿਉਂਕਿ ਇੱਕ ਵਾਰੀ ਜਿਹੜੀ ਏਅਰਪੋਰਟ ਤੋਂ ਜੱਫੀ ਪੈ ਗਈ ਆ ਨਾ, ਉਹ ਦੁਬਾਰਾ ਨਹੀਂ ਪੈਂਦੀ।
ਹੂੰ। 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 ਤੇ ਕਈ ਵਾਰ ਇਦਾਂ ਹੀ ਹੁੰਦਾ ਹੈ ਕਿ ਮਾਂ ਪਿਓ ਜਿਹੜੇ ਉਡੀਕਦੇ ਹੀ ਰਹਿ ਜਾਂਦੇ ਨੇ ਔਰ ਪੁੱਤ ਜਿਹੜੇ ਧੀ ਪੁੱਤ ਉਹਨਾਂ ਦੇ ਵਿਦੇਸ਼ਾਂ 'ਚ ਹੁੰਦੇ ਨੇ, ਤੇ ਉਦੋਂ ਹੀ ਸੁਨੇਹਾ ਆਉਂਦਾ ਹੈ ਜਦੋਂ ਉਹ ਸਾਡੇ ਤੋਂ ਮਾਂ ਪਿਓ ਦੂਰ ਚਲੇ ਜਾਂਦੇ ਨੇ, ਤਾਂ ਫਿਰ ਜਿਹੜੇ ਬੱਚੇ ਨੇ ਉਹ ਪਛਤਾਉਂਦੇ ਨੇ।
ਕੋਈ ਬੱਚੇ ਜਾ ਕੇ ਤੇ ਬਦਲ ਵੀ ਜਾਂਦੇ ਆ, ਆਪਣੇ ਮਾਂ ਪਿਓ ਨੂੰ ਪੁੱਛਦੇ ਵੀ ਨਹੀਂ ਆ।
ਹੂੰ।
ਇਹ ਨਹੀਂ ਹੈਗੇ ਸੌ ਚੋਂ ਕੋਈ ਸੱਠ ਪਰਸੈਂਟ ਹੋਣਗੇ ਜਿਹੜੇ ਨਹੀਂ ਪੁੱਛਦੇ।
ਹੂੰ, ਬਿਲਕੁਲ। ਹੂੰ। ਇੱਕ ਇਹ ਵੀ ਮਸਲਾ ਆਂਦਾ ਹੈ ਕਿ ਜਿਹੜੇ ਬੱਚੇ ਕਈ ਵਿਦੇਸ਼ਾਂ 'ਚ ਚਲ ਜਾਂਦੇ ਨੇ, ਉਹਨਾਂ ਦੇ ਮਾਪਿਓ ਪੇਰੈਂਟਸ ਇੱਥੇ ਰਹਿ ਜਾਂਦੇ ਨੇ ਔਰ ਉਹਨਾਂ ਦੀ ਕੋਈ ਦੇਖਭਾਲ ਕਰਨ ਲਈ ਨਹੀਂ ਹੁੰਦਾ, ਤੇ ਫਿਰ ਉਹਨਾਂ ਨੂੰ ਬੱਚਿਆਂ ਦੇ ਵੱਲੋਂ ਹੀ ਜਾਂ ਪੇਰੈਂਟਸ ਜਿਹੜੇ ਨੇ ਉਹ ਬਿਰਧ ਆਸ਼ਰਮ 'ਚ ਭੇਜ ਦਿੱਤੇ ਜਾਂਦੇ ਨੇ। ਇਸ ਤਰ੍ਹਾਂ ਦੇ ਵੀ ਬਹੁਤ ਸਾਰੇ ਆਸ਼ਰਮ ਬਣੇ ਨੇ ਕਿ ਜਿਨ੍ਹਾਂ ਦੇ ਘਰ ਜਿਹੜੇ ਨੇ, ਘਰ ਕੋਈ ਦੇਖਭਾਲ ਕਰਨ ਲਈ ਨਹੀਂ ਹੈਗਾ ਤੇ ਤੁਸੀਂ ਬਿਰਧ ਆਸ਼ਰਮ 'ਚ ਚਲ ਜਾਓ, ਤੇ ਬਹੁਤ ਸਾਰੇ ਪੇਰੈਂਟਸ ਜਿਹੜੇ ਅੱਜ ਉੱਥੇ ਰਹਿ ਰਹੇ ਨੇ, ਹਾਲਾਂਕਿ ਉਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਲੇਕਿਨ ਉਹ ਵਿਦੇਸ਼ਾਂ ਦੇ ਵਿੱਚ ਨੇ।
ਉਹ ਖਾਲੀ। ਹੁਣ ਵਿਦੇਸ਼ਾਂ 'ਚ ਹੁਣ ਥੋੜਾ ਘੱਟ ਜਾਏਗਾ, ਜਿਹੜੇ ਡੌਂਕੀ ਲਾ ਕੇ ਗਏ ਆ, ਹੁਣ ਥੋੜਾ ਜਿਹਾ ਉਹਨਾਂ ਨੂੰ ਥੋੜੀ ਅਕਲ ਆ ਜਾਏਗੀ ਕਿ ਨਹੀਂ, ਜਿਹੜਾ ਪੈਸਾ ਇੰਨਾ ਲਾ ਕੇ ਜਾਣਾ, ਆਪਾਂ ਇੱਥੇ ਕੋਈ ਕੰਮ ਕਰੀਏ ਤੇ ਸਭ ਤੋਂ ਵਧੀਆ ਗੱਲ ਆ।
ਹੂੰ। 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 ਧੰਨਵਾਦ ਤੁਹਾਡਾ ਬਹੁਤ ਸਾਡੇ ਨਾਲ ਗੱਲ ਕਰਨ ਲਈ।
ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸੀਗੇ ਮੇਰੇ ਨਾਲ ਕੋਮਲ, ਜਿਨ੍ਹਾਂ ਨੇ ਅੱਜ ਗੱਲ ਕੀਤੀ ਕਿ ਲਗਾਤਾਰ ਜਿਹੜਾ ਇਹ ਮਸਲਾ ਦੇਖਿਆ ਜਾਂਦਾ ਹੈ, ਮੁੱਦਾ ਜਿਹੜਾ ਸਾਹਮਣੇ ਆਉਂਦਾ ਹੈ ਵਿਦੇਸ਼ਾਂ ਵਿੱਚ ਜਾਣ ਦਾ, ਔਰ ਲੋਕ ਲਗਾਤਾਰ ਹਜ਼ਾਰਾਂ ਹਜ਼ਾਰਾਂ ਲੱਖਾਂ ਲੱਖਾਂ ਰੁਪਏ ਲਾ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਰਹੇ ਨੇ, ਲੇਕਿਨ ਵਿਦੇਸ਼ਾਂ ਦੇ ਵਿੱਚ ਅਸਲ ਜ਼ਿੰਦਗੀ ਕੀ ਹੈ ਤੇ ਆਪਣੇ ਦੇਸ਼ ਪੰਜਾਬ ਦੇ ਵਿੱਚ ਜ਼ਿੰਦਗੀ ਕੀ ਹੈ, ਇਸ ਬਾਰੇ ਵਿਚਾਰ ਚਰਚਾ ਕੀਤੀ। ਇਸ ਦੇ ਨਾਲ ਹੀ ਜਿਹੜਾ ਮੁੱਦਾ ਉੱਠਿਆ ਇੱਕ ਲੜਕੀ ਦਾ Calgary ਦੇ ਵਿੱਚ, ਜਿਸ ਦੇ ਨਾਲ ਇੱਕ ਗੋਰੇ ਦੇ ਵੱਲੋਂ ਬਦਸਲੂਕੀ ਕੀਤੀ ਗਈ ਹੈ, ਜਿਸ ਤੋਂ ਬਾਅਦ ਲੜਕੀ ਨੇ ਕਿਹਾ ਕਿ ਉਸਦਾ ਕਿਸੇ ਨੇ ਵੀ ਉੱਥੇ ਉਸਦੀ ਜਾਨ ਨਹੀਂ ਬਚਾਈ ਜਾਂ ਉਸਦਾ ਸਾਥ ਨਹੀਂ ਦਿੱਤਾ, ਇਸ ਬਾਰੇ ਵੀ ਚਰਚਾ ਕੀਤੀ ਗਈ ਹੈ। ਸੋ ਤੁਹਾਡੀ ਇਸ ਮ- ਮਾਮਲੇ ਦੇ ਬਾਰੇ ਕੀ ਹੈ ਰਾਏ? ਤੁਸੀਂ ਕੀ ਸੋਚਦੇ ਹੋ ਕਿ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਣਾ ਸਹੀ ਹੈ ਜਾਂ ਨਹੀਂ, ਕਿ ਬੱਚਿਆਂ ਦਾ ਪੰਜਾਬ ਦੇ ਵਿੱਚ ਰਹਿ ਕੇ ਹੀ ਭਵਿੱਖ ਬਣਾਇਆ ਜਾ ਸਕਦਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ।
ਧੰਨਵਾਦ।